ਧੰਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਦੀਨ ਦੁਨੀ ਦੇ ਮਾਲਕ ਜੀ ਨੇ ਸ੍ਰਿਸ਼ਟੀ ਨੂੰ ਤਾਰਨ ਦੇ ਵਾਸਤੇ ਪ੍ਰਗਟ ਹੋਣਾ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਛੱਤੀ ਯੁੱਗ ਦਾ ਜਾਪ ਕਰਕੇ ਮੰਤਰ ਤਿਆਰ ਕੀਤਾ ਹੈ ਵਾਹਿਗੁਰੂ। ਇਹ ਐਸਾ ਮੰਤਰ ਹੈ ਖਾਲਸਾ ਜੀ, ਇਹ ਦੇਖਣ ਨੂੰ ਭਾਵੇਂ ਛੋਟਾ ਜਿਹਾ ਲੱਗਦਾ ਹੈ, ਪਰ ਸਾਰਾ ਸੰਸਾਰ ਇਸੇ ਵਿੱਚ ਸਮਾਇਆ ਹੋਇਆ ਹੈ। ਇੱਕ ਓੰਕਾਰ ਦੇ ਬੋਲ ਨਾਲ, ਜਾਪ ਨਾਲ ਸਾਰੀ ਸ੍ਰਿਸ਼ਟੀ ਬਣ ਗਈ ਸੀ। ਸਾਰੀ ਸ੍ਰਿਸ਼ਟੀ ਦੇ ਉੱਤੇ ਜੀਵ ਪੈਦਾ ਹੋ ਗਏ ਸਨ। ਬ੍ਰਹਮਾ ਵਰਗਿਆਂ ਨੂੰ ਸੇਵਾ ਮਿਲ ਗਈ ਸੀ। ਐਸਾ ਨਿਰੰਕਾਰ ਦਾ ਇਹ ਬੋਲਾ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨਿਰੰਕਾਰ ਸਰੂਪ, ਅਕਾਲ ਪੁਰਖ ਦਾ ਆਪਣਾ ਰੂਪ, ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਇਹ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਭਾਰਾ ਨਾਮ ਪ੍ਰਗਟ ਕਰਨਾ ਕੀਤਾ। ਖਾਲਸਾ ਜੀ, ਬਿਆਸ ਰਿਸ਼ੀ ਦੇ ਸੇਵਕਾਂ ਨੇ ਉਹਨਾਂ ਨੂੰ ਪੁੱਛਿਆ ਸੀ ਵੀ ਰਿਸ਼ੀ ਜੀ, ਸੰਸਾਰ ਦੇ ਵਿੱਚ ਕੋਈ ਇਹੋ ਜਿਹਾ ਨਾਮ ਹੈ ਜਿਹੜਾ ਆਹ ਮੰਤਰਾਂ ਤੋਂ ਵੱਡਾ ਹੋਵੇ? ਤੇ ਉਸ ਵੇਲੇ ਬਿਆਸ ਰਿਸ਼ੀ ਨੇ ਦੱਸਿਆ ਸੀ ਕਿ ਕਲਯੁਗ ਦੇ ਵਿੱਚ ਨਿਰੰਕਾਰ ਦਾ ਆਪਣਾ ਸਰੂਪ ਹੋਵੇਗਾ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦਾ ਨਾਮ ਹੋਵੇਗਾ, ਤੇ ਜੋ ਮੰਤਰ ਉਹ ਦੇਣਗੇ ਉਹ ਮੰਤਰ ਸਰਬ ਉੱਚ ਹੋਵੇਗਾ, ਬਾਕੀ ਸਾਰੇ ਮੰਤਰ ਉਹਦੇ ਵਿੱਚੋਂ ਨਿਕਲੇ ਹੋਣਗੇ। ਹੁਣ ਕਈ ਸਾਡੇ ਵਰਗੇ ਭੁੱਲੜ ਤੇ ਸਾਡੇ ਵੱਡੇ ਸਾਡੇ ਵਰਗੇ ਵੱਡੇ ਦਿਮਾਗ ਵਾਲੇ, ਅਸਲ ਦੇ ਵਿੱਚ ਪੜ੍ਹਿਆ ਲਿਖਿਆ ਮੂਰਖ ਹੋਇਆ ਕਰਦਾ, ਪੜ੍ਹਿਆ ਲਿਖਿਆ ਸਿਆਣਾ ਨਹੀਂ ਹੋਇਆ ਕਰਦਾ। ਸਿਆਣਪ ਸਾਦੇ ਬੰਦੇ ਤੇ ਸਿੱਧੇ ਬੰਦਿਆਂ 'ਚ ਹੋਇਆ ਕਰਦੀ ਹੈ। ਤੇ ਪਰਮੇਸ਼ਰ ਨੂੰ ਜੇ ਪਾਉਣਾ ਹੈ ਤੇ ਭੋਲਾ ਭਾਵ ਕਰਨਾ ਪਊਗਾ, ਸਿੱਧੇ ਸਾਦੇ ਹੋਣਾ ਪਊਗਾ। ਚਲਾਕੀ ਦੇ ਨਾਲ ਪਰਮੇਸ਼ਰ ਨਹੀਂ ਮਿਲਦਾ। ਚਤੁਰਾਈ ਨਾ ਚਤੁਰਭੁਜ ਪਾਈਏ। ਚਤੁਰਾਈ ਦੇ ਨਾਲ ਕਦੇ ਪਰਮੇਸ਼ਰ ਨਹੀਂ ਪਾਇਆ ਜਾ ਸਕਦਾ, ਕਿਉਂਕਿ ਜਿਹੜੀ ਤੂੰ ਚਤੁਰਾਈ ਕਰਦਾ ਹੈ ਉਹ ਚਤੁਰਾਈ ਉਹਨੇ ਤੈਨੂੰ ਦਿੱਤੀ ਹੈ, ਉਹਨੇ ਬਣਾਈ ਹੈ। ਤੇ ਫਿਰ ਤੂੰ ਇਹ ਸੋਚ ਉਹ ਤੇਰੇ ਤੋਂ ਕਿੰਨਾ ਚਲਾਕ ਹੋਵੇਗਾ, ਜਿਹਨੇ ਏਡੇ ਏਡੇ ਚਲਾਕ ਜੀਵ ਬਣਾਏ ਨੇ, ਤੇ ਫਿਰ ਉਹ ਆਪ ਕਿੰਨਾ ਹੋਵੇਗਾ। ਉਹ ਤੇਰੇ ਸਾਰੇ ਰਾਜ਼ਾਂ ਨੂੰ ਜਾਣਦਾ ਹੈ ਭਾਈ। ਜੋ ਜੇ ਉਹਨੇ ਤੈਨੂੰ ਸੁੰਦਰਤਾ ਦਿੱਤੀ ਹੈ ਤਾਂ ਉਹ ਖੁਦ ਸੁੰਦਰਤਾ ਦਾ ਮਾਲਕ ਹੈ। ਜੇ ਤੈਨੂੰ ਉਹਨੇ ਅਮੀਰੀ ਦਿੱਤੀ ਹੈ, ਉਹ ਖੁਦ ਮਹਾ ਅਮੀਰ ਹੈ। ਜੇ ਤੈਨੂੰ ਰਾਜਾ ਬਣਾਇਆ ਹੈ ਤਾਂ ਉਹ ਖੁਦ ਮਹਾਰਾਜਾ ਹੈ। ਜੇ ਤੈਨੂੰ ਨਾਮ ਦਿੱਤਾ ਹੈ ਤਾਂ ਉਹ ਵੱਡਾ ਨਾਮੀ ਹੈ। ਹਰ ਇੱਕ ਚੀਜ਼ ਜੋ ਤੈਨੂੰ ਦਿੱਤੀ ਹੈ, ਤੈਨੂੰ ਅਰੋਗਤਾ ਦਿੱਤੀ ਹੈ ਤਾਂ ਉਹ ਵੱਡਾ ਅਰੋਗੀ ਹੈ, ਉਹਨੂੰ ਰੋਗ ਨਹੀਂ ਵਿਆਪ ਸਕਦਾ। ਜੇ ਤੇਰੇ ਦਿਲ ਨੂੰ ਵੱਡਾ ਦਿੱਤਾ ਹੈ ਤੇ ਉਹਦਾ ਦਿਲ ਕਿੱਡਾ ਵੱਡਾ ਹੋਵੇਗਾ। ਸੱਚੇ ਪਾਤਸ਼ਾਹ ਮਹਾਰਾਜ ਨੇ ਜੋ ਤੈਨੂੰ ਦਿੱਤਾ ਹੈ ਉਹ ਤੋਂ ਕਈ ਗੁਣਾ ਵੱਡਾ ਉਹ ਆਪ ਹੈ। ਜੇ ਤੈਨੂੰ ਇੱਜ਼ਤ ਮਾਣ ਸੰਸਾਰ ਵਿੱਚ ਦਿੱਤੀ ਹੈ ਤੇ ਉਹ ਨਿਰੰਕਾਰ ਦੀ ਇੱਜ਼ਤ ਸਾਧੂਆਂ ਨੂੰ ਪੁੱਛ ਕੇ ਵੇਖੋ, ਉਹਨਾਂ ਦੇ ਮਨਾਂ 'ਚ ਕੈਸੀ ਹੈ।
ਸੋ ਖਾਲਸਾ ਜੀ, ਸੰਸਾਰ ਸੱਚੇ ਪਾਤਸ਼ਾਹ ਮਹਾਰਾਜ ਦੀ ਰਹਿਮਤ ਨਾਲ ਚੱਲ ਰਿਹਾ ਹੈ। ਫਿਰ ਉਦੋਂ ਬਿਆਸ ਰਿਸ਼ੀ ਜੀ ਨੇ ਬਚਨ ਕੀਤਾ ਸੀ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੋ ਮੰਤਰ ਲੈ ਕੇ ਆਉਣਗੇ, ਉਹ ਮੰਤਰ ਵਰਗਾ ਮੰਤਰ ਕੋਈ ਨਹੀਂ ਹੋਵੇਗਾ, ਉਹ ਪਰਮੇਸ਼ਰ ਦਾ ਅਸਲੀ ਮੰਤਰ ਹੋਵੇਗਾ। ਤੇ ਸਾਡੇ ਵਰਗੇ ਲੋਕ ਕਹਿੰਦੇ ਨੇ ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵਊਏ ਤੋਂ ਵਾਸਦੇਵ ਲੈ ਲਿਆ ਜੀ, ਹਾਹੇ ਤੋਂ ਹਰੀ ਲੈ ਲਿਆ, ਗੱਗੇ ਤੋਂ ਗੋਬਿੰਦ ਲੈ ਲਿਆ ਤੇ ਰਾਰੇ ਤੋਂ ਰਾਮ ਲੈ ਲਿਆ। ਪਰ ਇਹਨਾਂ ਮੂਰਖਾਂ ਨੂੰ ਇਹ ਨਹੀਂ ਪਤਾ ਕਿ ਵਾਹਿਗੁਰੂ ਤੋਂ ਉਹਨਾਂ ਨੇ ਵਾਸਦੇਵ ਲੈ ਲਿਆ, ਹਾਹੇ ਤੋਂ ਹਰੀ ਲੈ ਲਿਆ, ਗੱਗੇ ਤੋਂ ਗੁਰੂ ਲੈ ਲਿਆ ਤੇ ਰਾਰੇ ਤੋਂ ਰਾਮ ਲੈ ਲਿਆ। ਨਿਰੰਕਾਰ ਦੇ ਦੇਸ਼ ਵਿੱਚ ਸਮਾਂ ਨਹੀਂ ਹੋਇਆ ਕਰਦਾ। ਉਸ ਵੇਲੇ ਪਰਮੇਸ਼ਰ ਸੱਚੇ ਪਾਤਸ਼ਾਹ ਜੀ ਨੇ ਖੇਡ ਵਰਤਾਈ ਹੈ। ਜਿਵੇਂ ਬੱਚੇ ਹਨ ਸਾਡੇ ਬਹੁਤ ਛੋਟੇ, ਤੇ ਅਸੀਂ ਉਹਨਾਂ ਨੂੰ ਕੋਈ ਚੀਜ਼ ਦੇਣੀ ਹੋਵੇ ਤਾਂ ਅਸੀਂ ਤੋੜ ਕੇ ਦਿੰਦੇ ਹਾਂ, ਪੂਰੀ ਨਹੀਂ ਦਿੰਦੇ ਕਿ ਉਹ ਮੂੰਹ ਦੇ ਵਿੱਚ ਫਸਾ ਨਾ ਲੈਣ, ਉਹ ਤੋੜ ਕੇ ਉਹਨਾਂ ਨੂੰ ਚੀਜ਼ ਦਿੰਦੇ ਹਾਂ। ਇੱਦਾਂ ਹੀ ਨਿਰੰਕਾਰ ਨੇ ਜਦੋਂ ਦੇਵੀ ਦੇਵਤੇ ਭੇਜੇ ਨਾਮ ਜਪਾਉਣ ਦੇ ਵਾਸਤੇ ਧਰਤੀ ਉੱਤੇ, ਇਹ ਨਾਮ ਨੂੰ ਤੋੜ ਕੇ ਦਿੱਤਾ ਹੈ। ਸਤਯੁਗ ਦੇ ਵਿੱਚ ਵਊਆ ਅੱਖਰ ਦਿੱਤਾ ਹੈ, ਵਾਸਦੇਵ ਜਪਦੇ ਸਨ, ਉਹ ਤੋੜ ਕੇ ਦਿੱਤਾ ਹੈ ਵਾਹਿਗੁਰੂ ਨਾਲੋਂ। ਤ੍ਰੇਤੇ ਦੇ ਵਿੱਚ ਰਾਮ ਨਾਮ, ਗੋਬਿੰਦ, ਹਰੀ ਜਿੱਦਾਂ ਵੀ ਨਾਮ ਆਏ ਨੇ, ਇਹ ਤੋੜ ਕੇ ਪਰਮੇਸ਼ਰ ਨੇ ਦਿੱਤੇ ਨੇ। ਪਰ ਕਲਯੁਗ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਨੂੰ ਇਹ ਪਤਾ ਲੱਗ ਗਿਆ ਕਿ ਇਹ ਕਲਯੁਗ ਦੇ ਵਿੱਚ ਹੁਣ ਚੀਜ਼ ਬੱਚਾ ਵੱਡਾ ਹੋ ਗਿਆ, ਇਹਨੂੰ ਪੂਰੀ ਦੇਣੀ ਪਵੇਗੀ। ਸੋ ਸੱਚੇ ਪਾਤਸ਼ਾਹ ਨੇ ਪੂਰਾ ਨਾਮ, ਪੂਰਾ ਮੰਤਰ ਸਾਨੂੰ ਦਿੱਤਾ ਹੈ। ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਇਸ ਮੰਤਰ ਤੋਂ ਬਿਨਾਂ ਕੋਈ ਹਉਮੈ ਦਾ ਤਿਆਗ ਨਹੀਂ ਹੋ ਸਕਦਾ। ਤੁਸੀਂ ਇਤਿਹਾਸ ਪੜ੍ਹ ਕੇ ਵੇਖ ਲਓ, ਜੋ ਮਰਜ਼ੀ ਪੜ੍ਹ ਕੇ ਵੇਖ ਲਓ, ਪੁਰਾਤਨ ਉਹ ਰਿਸ਼ੀ ਬਹੁਤ ਜਪ ਕਰਦੇ ਸੀ, ਪਰ ਉਹਨਾਂ ਦੇ ਵਿੱਚੋਂ ਹਉਮੈ ਨਹੀਂ ਗਈ, ਕ੍ਰੋਧ ਹੰਕਾਰ ਨਹੀਂ ਗਿਆ। ਉਹ ਝਟਪਟ ਹੀ ਸ਼ਰਾਪ ਦੇ ਦਿਆ ਦਿਆ ਕਰਦੇ ਸੀ ਸੰਗਤ ਨੂੰ। ਉਹਨਾਂ ਨੇ ਉਹਨਾਂ ਨੂੰ ਕਿਸੇ ਵੀ ਗੱਲ ਦਾ ਗੁੱਸਾ ਆਉਂਦਾ ਸੀ ਤੇ ਸ਼ਰਾਪ ਦੇ ਦਿੰਦੇ ਸੀ, ਹਉਮੈ ਨਹੀਂ ਸੀ ਗਈ। ਪਰ ਨਿਰੰਕਾਰ ਸੱਚੇ ਪਾਤਸ਼ਾਹ ਮਹਾਰਾਜ ਨੇ ਪੂਰਾ ਮੰਤਰ ਹੁਣ ਦਿੱਤਾ ਹੈ, ਜਿਹੜਾ ਕੋਈ ਜਪ ਕਰੇਗਾ ਉਹਦੀ ਹਉਮੈ ਸਭ ਤੋਂ ਪਹਿਲਾਂ ਜਾਏਗੀ। ਇਹ ਵਾਹਿਗੁਰੂ ਮੰਤਰ ਵਿੱਚ ਕੀ ਬਰਕਤਾਂ ਨੇ? ਇਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਮੰਤਰ ਤੁਹਾਡੇ ਹਿਰਦੇ ਵਿੱਚ ਚੱਲ ਰਿਹਾ ਹੈ, ਤੁਹਾਡੀ ਨਾਭੀ ਵਿੱਚ ਚੱਲ ਰਿਹਾ ਹੈ। ਕਦੇ ਪਹਿਲੀ ਗੱਲ ਤੇ ਬੰਦੇ ਕੋਲ ਟਾਈਮ ਨਹੀਂ ਆਪਣਾ ਆਪ ਵੇਖਣ ਦਾ, ਦੂਸਰਾ ਕਿਸੇ ਦਾ ਕੀ ਵੇਖੇਗਾ। ਕਦੇ ਜਪ ਵਿੱਚ ਬੈਠੋ, ਆਨੰਦ ਵਿੱਚ ਬੈਠੋ, ਅੱਖਾਂ ਬੰਦ ਕਰਕੇ, ਤਾਂ ਤੁਹਾਨੂੰ ਹਨੇਰਾ ਨਜ਼ਰ ਆਵੇਗਾ। ਉਹ ਹਨੇਰੇ ਦੇ ਵਿੱਚ ਇੱਕ ਧੜਕਣ ਨਜ਼ਰ ਆਵੇਗੀ ਦਿਲ ਦੀ, ਉਹਦੀ ਆਵਾਜ਼ ਆਵੇਗੀ ਤੇ ਇੱਕ ਨਾਭੀ ਦੇ ਫੜਕਣ ਦੀ ਆਵਾਜ਼ ਆਵੇਗੀ। ਜਦੋਂ ਤੂੰ ਮਾਂ ਦੇ ਪੇਟ 'ਚ ਸੀ, ਉਹ ਨਾਭੀ ਦੁਆਰਾ ਤੇਰੇ ਮਾਂ ਦੇ ਤੇਰੇ ਲੱਛਣ ਮਿਲੇ ਨੇ। ਸੋ ਖਾਲਸਾ ਜੀ, ਉਹ ਨਾਮ ਸਦਾ ਹਿਰਦੇ ਵਿੱਚ ਚੱਲ ਰਿਹਾ। ਸਾਡਾ ਧਿਆਨ ਅੰਦਰ ਮੁਖੀ ਨਹੀਂ ਹੈ, ਬਾਹਰ ਮੁਖੀ ਹੈ। ਸਾਨੂੰ ਬਾਹਰ ਦੇ ਰੌਲੇ ਘਚੋਲੇ ਨੇ ਉਹ ਅੰਦਰ ਦਾ ਜਪ ਸੁਣਨਾ ਤੋਂ ਬੰਦ ਕਰ ਦਿੱਤਾ। ਅਸਲ ਦੇ ਵਿੱਚ ਅੰਦਰੋਂ ਸੁਣਨਾ ਸੀ ਤੇ ਬਾਹਰ ਵੰਡਣਾ ਸੀ। ਅਸੀਂ ਬਾਹਰ ਵੰਡਦੇ ਹਾਂ, ਅੰਦਰੋਂ ਕਦੀ ਸੁਣਿਆ ਨਹੀਂ।
ਬਾਹਰ ਅਸੀਂ ਜ਼ਰੂਰ ਕਹਿੰਦੇ ਹਾਂ ਨਾਮ ਜਪੋ, ਬਾਣੀ ਪੜ੍ਹੋ, ਅਭਿਆਸ ਕਰੋ, ਪਰ ਇਹ ਚੀਜ਼ਾਂ ਅੰਦਰੋਂ ਲੱਭਣੀਆਂ ਨੇ। ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਵਿੱਚ ਸਜਿਆ ਹੋਇਆ ਹੈ ਖਾਲਸਾ ਜੀ, ਉਹੀ ਤੁਹਾਡੇ ਪਿੰਡੇ ਦੇ ਅੰਦਰ ਹੈ। ਸੰਸਾਰ ਦੇ ਵਿੱਚ ਚੰਨ ਤੇ ਸੂਰਜ ਦੋ ਹੀ ਨੇ, ਦੋ ਹੀ ਤੁਹਾਡੀਆਂ ਅੱਖਾਂ ਨੇ, ਇੱਕ ਦੀ ਲਾਈਟ ਜ਼ਿਆਦਾ ਹੈ, ਇੱਕ ਦੀ ਵਾਕਿਆ ਹੀ ਘੱਟ ਹੈ। ਜੋ ਸਰੀਰ ਦੀ ਰਚਨਾ ਹੈ ਉਹ ਬ੍ਰਹਮੰਡ ਦੀ ਰਚਨਾ ਹੈ। ਜਦੋਂ ਤੁਹਾਡੇ ਵਸ ਮਨ ਆ ਜਾਵੇਗਾ, ਹੁਣ ਜਿਹੜਾ ਤੁਰ ਕੇ ਜਾ ਰਿਹਾ ਬੰਦਾ ਉਹਨੂੰ ਜਾਣ ਲੱਗਿਆਂ ਟਾਈਮ ਤਾਂ ਲੱਗੇਗਾ ਹੀ, ਪਰ ਜਿਹੜਾ ਘੋੜੇ ਤੇ ਸਵਾਰ ਹੋ ਜਾਵੇ ਉਹ ਫਿਰ ਪਹੁੰਚੇਗਾ ਤਾਂ ਜਲਦੀ ਨਾ। ਅਸੀਂ ਅਜੇ ਮਨ ਨੂੰ ਨਾਲ ਲੈ ਕੇ ਤੁਰ ਰਹੇ ਹਾਂ, ਮਨ ਪਿੱਛੇ ਤੁਰ ਰਹੇ ਹਾਂ, ਤੇ ਮਨ ਸਾਨੂੰ ਕਦੀ ਇੱਧਰ ਖੱਡੇ 'ਚ ਸਿੱਟ ਦਿੰਦਾ, ਕਦੀ ਇੱਧਰ ਸਿੱਟ ਦਿੰਦਾ, ਅਸੀਂ ਡਿੱਗ ਜਾਂਦੇ ਹਾਂ। ਪਰ ਜਿੱਦਣ ਤੁਸੀਂ ਮਨ ਦੇ ਉੱਤੇ ਸਵਾਰ ਹੋ ਜਾਓਗੇ, ਫੁਰਨਾ ਕਰੋਗੇ ਤੇ ਉੱਥੇ ਪਹੁੰਚ ਜਾਓਗੇ। ਜਿਵੇਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਵੱਡੀ ਭੈਣ ਧੰਨ ਮਾਤਾ ਬੇਬੇ ਨਾਨਕੀ ਜੀ, ਉਹ ਸਤਿਗੁਰੂ ਨੂੰ ਯਾਦ ਕਰਦੇ ਨੇ ਰੋਟੀ ਲਾਹੁੰਦਿਆਂ। ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਹੁਤ ਦੂਰ ਸੀ ਤੇ ਮਹਾਰਾਜ ਜੀ ਕਹਿਣ ਲੱਗੇ, ਮਰਦਾਨਿਆਂ, ਭਾਈ ਬਾਲਿਆ, ਸਾਡੀ ਭੈਣ ਸਾਨੂੰ ਯਾਦ ਕਰਦੀ ਹੈ, ਅਸੀਂ ਭੱਜ ਕੇ ਪ੍ਰਸ਼ਾਦਾ ਨਾ ਛਕ ਆਈਏ। ਤੇ ਉਹ ਕਹਿਣ ਲੱਗੇ, ਮਹਾਰਾਜ ਇੱਥੋਂ ਅਸੀਂ ਬੜੀ ਦੂਰ ਹਾਂ, ਸੁਲਤਾਨਪੁਰ ਤੇ ਬਹੁਤ ਦੂਰ ਹੈ। ਸਤਿਗੁਰੂ ਕਹਿਣ ਲੱਗੇ, ਭਾਈ ਨਿਰੰਕਾਰ ਦੇ ਨਿਰੰਕਾਰ ਦੇ ਰੰਗ ਨੇ, ਉਹਨਾਂ ਨੂੰ ਯਾਦ ਕਰੀਏ ਤੇ ਆਪਾਂ ਝਟਪਟ ਪਹੁੰਚ ਜਾਣਾ। ਮਹਾਰਾਜ ਜੀ ਨੇ ਸਤਿਨਾਮ ਵਾਹਿਗੁਰੂ ਕਿਹਾ। ਮਹਾਰਾਜ ਸੱਚੇ ਪਾਤਸ਼ਾਹ ਨੇ ਉੱਚੀ ਬਾਂਹ ਕਰਕੇ ਸਤ ਕਰਤਾਰ ਕਿਹਾ। ਸਤਿਗੁਰੂ ਸੁਲਤਾਨਪੁਰ ਆ ਪਹੁੰਚੇ। ਭਾਈ ਬਾਲਾ ਮਰਦਾਨਾ ਪੁੱਛਦੇ ਨੇ, ਸਤਿਗੁਰੂ ਇਹ ਕਿਵੇਂ ਖੇਡ ਹੋਈ? ਮਹਾਰਾਜ ਜੀ ਕਹਿਣ ਲੱਗੇ, ਭਾਈ ਬਾਲੇ ਮਰਦਾਨੇ, ਮਨ ਨੂੰ ਆਪਣੇ ਉੱਤੇ ਨਾ ਬਿਠਾਓ, ਮਨ ਦੇ ਉੱਤੇ ਬਹਿਓ, ਬਹਿ ਜਾਓ ਤੇ ਮਨ ਤੁਹਾਨੂੰ ਹਰ ਇੱਕ ਬ੍ਰਹਮੰਡ ਦੇ ਕੋਨੇ ਤੱਕ ਲੈ ਜਾਵੇਗਾ, ਭਾਵੇਂ ਉਹ ਸਰੀਰ ਹੀ ਨਾਲ ਕਿਉਂ ਨਾ ਹੋਵੇ। ਸੋ ਖਾਲਸਾ ਜੀ, ਇਹ ਐਸਾ ਜਪ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਡੀ ਝੋਲੀ ਪਾਇਆ ਹੈ, ਜੋ ਸੁੱਖ, ਧਨ, ਧੀ ਪੁੱਤ, ਕਾਰੋਬਾਰ, ਮਨ ਦੀ ਸ਼ੁੱਧੀ, ਮਾੜੇ ਫੁਰਨਿਆਂ ਤੋਂ ਛੁਟਕਾਰਾ, ਹਉਮੈ ਤੋਂ ਛੁਟਕਾਰਾ, ਦੁੱਖਾਂ ਤੋਂ ਛੁਟਕਾਰਾ, ਹਰ ਇੱਕ ਚੀਜ਼ ਜਿਹੜੀ ਹੈ ਉਹ ਵਾਹਿਗੁਰੂ ਮੰਤਰ ਤੋਂ ਸ਼ੁਰੂ ਹੁੰਦੀ ਹੈ, ਵਾਹਿਗੁਰੂ ਮੰਤਰ ਵਿੱਚ ਸਮਾ ਜਾਂਦੀ ਹੈ। ਇਸ ਮੰਤਰ ਦਾ ਸਾਨੂੰ ਭੇਦ ਨਹੀਂ ਆਇਆ। ਜੋ ਇਸ ਮੰਤਰ ਵਿੱਚ ਤਾਕਤ, ਸ਼ਕਤੀ ਹੈ, ਪਾਵਰ ਹੈ, ਉਹ ਕਿਸੇ ਮੰਤਰ ਵਿੱਚ ਨਹੀਂ। ਇਹ ਮੰਤਰ ਸਰੀਰ ਦੀਆਂ ਸੁੱਤੀਆਂ ਸ਼ਕਤੀਆਂ ਨੂੰ ਛੇਤੀ ਜਗਾਉਂਦਾ ਹੈ। ਕੋਈ ਜਪ ਕਰਕੇ ਵੇਖੇ, ਅੰਮ੍ਰਿਤ ਵੇਲੇ ਇਸ਼ਨਾਨ ਕਰੋ, ਕੇਸੀ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਬੈਠੋ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਅੱਗੇ ਅਰਦਾਸ ਬੇਨਤੀ ਕਰਕੇ ਇਸ ਜਪ ਦਾ ਜਿਹੜਾ ਜਾਪ ਸ਼ੁਰੂ ਕਰੋ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਕੁਝ ਕੁ ਦਿਨਾਂ ਵਿੱਚ ਦੱਸਣਗੇ ਕਿ ਇਹ ਜਾਪ ਜਦੋਂ ਆਪਣੇ ਆਪ ਚੱਲੇਗਾ। ਤੁਸੀਂ ਦਸ ਦਿਨ ਵੀਹ ਦਿਨ ਮਨ ਲਾ ਕੇ ਜਪ ਲਓ, ਉਸ ਤੋਂ ਬਾਅਦ ਤੁਹਾਨੂੰ ਜਪਣ ਦੀ ਲੋੜ ਨਹੀਂ। ਇਹ ਸੁੱਤਿਆਂ ਫਿਰਦਿਆਂ ਉੱਠਦਿਆਂ ਆਪਣੇ ਆਪ ਤੁਹਾਡੀ ਰਸਨਾ ਤੇ ਆਵੇਗਾ।
ਇਹ ਐਸਾ ਬਲੀ ਜਪ ਹੈ, ਇਹ ਆਪਣੇ ਆਪ ਤੁਹਾਡੇ ਕੋਲ ਨਾਮ ਜਪਾਵੇਗਾ। ਐਸੀ ਨਿਰੰਕਾਰ ਦਾ ਅਸਲੀ ਸਰੂਪ ਮੰਤਰ ਹੈ। ਤੁਸੀਂ ਦਸ ਦਿਨ ਇਸ ਤੇ ਸੇਵਾ ਕਰਕੇ ਵੇਖੋ, ਦਸ ਦਿਨ ਮਿਹਨਤ ਕਰਕੇ ਵੇਖੋ, ਗਿਆਰ੍ਹਵੇਂ ਦਿਨ ਇਹ ਜਪ ਤੁਹਾਡੇ ਮੂੰਹ ਆਪ ਨਿਕਲੇਗਾ। ਤੁਸੀਂ ਗੱਲਾਂ ਕਰੋਗੇ, ਇਹ ਨਿਕਲੂਗਾ, ਇਹ ਤੁਹਾਨੂੰ ਕਹੂਗਾ ਮੈਨੂੰ ਜਪੋ। ਐਸੀ ਬਰਕਤ ਵਾਲਾ ਨਾਮ ਹੈ। ਸੋ ਖਾਲਸਾ ਜੀ, ਨਿਰੰਕਾਰ ਦੀ ਯਾਦ ਵਿੱਚ ਬੈਠਿਆ ਕਰੀਏ, ਜਿਸ ਨੇ ਸਾਨੂੰ ਸਾਜਿਆ ਹੈ, ਜਿਸ ਕੋਲ ਅਸੀਂ ਜਾਣਾ ਹੈ। ਆਹ ਸਭ ਕੁਝ ਜੋ ਦੇਖ ਰਹੇ ਹੋ ਵਿਚਲਾ ਰਸਤਾ ਹੈ, ਇਹ ਸਾਰਾ ਖਤਮ ਹੋਣ ਵਾਲਾ ਹੈ। ਅਸੀਂ ਕਿਸੇ ਬੱਸ ਵਿੱਚ ਬਹਿੰਦੇ ਹਾਂ, ਜਿੱਥੋਂ ਚੜ੍ਹਦੇ ਹਾਂ ਉਹ ਅਹਿਮੀਅਤ ਰੱਖਦਾ ਹੈ, ਜਿੱਥੇ ਉਤਰਨਾ ਹੈ ਉਹ ਅਹਿਮੀਅਤ ਰੱਖਦਾ ਹੈ। ਜਿੱਥੋਂ ਲੰਘ ਕੇ ਗਏ ਹਾਂ ਉਹ ਰਸਤਾ ਅਹਿਮੀਅਤ ਨਹੀਂ ਰੱਖਦਾ। ਉਸ ਰਸਤੇ ਨਾਲ ਸਾਨੂੰ ਕੋਈ ਭਾਅ ਨਹੀਂ ਹੋਇਆ ਕਰਦਾ। ਸਾਨੂੰ ਭਾਅ ਹੋਇਆ ਕਰਦਾ ਜਿੱਥੋਂ ਚੱਲੇ ਹਾਂ ਤੇ ਜਿੱਥੇ ਜਾ ਕੇ ਅੱਪੜਨਾ ਹੈ। ਸੋ ਐਵੇਂ ਹੀ ਇਹ ਜ਼ਿੰਦਗੀ ਹੈ। ਨਿਰੰਕਾਰ ਦੇ ਘਰੋਂ ਚੱਲੇ ਹਾਂ, ਮਾਂ ਦੇ ਪੇਟ ਰਾਹੀਂ ਆਏ ਹਾਂ ਤੇ ਕਿੱਥੇ ਅੱਪੜਨਾ ਹੈ? ਨਿਰੰਕਾਰ ਕੋਲ ਹੀ ਜਾਣਾ ਹੈ ਮੌਤ ਤੋਂ ਬਾਅਦ। ਇਹ ਦੋ ਰਸਤੇ ਰੱਖੀਏ, ਜੋ ਵਿਚਲਾ ਆਪਾਂ ਸਫ਼ਰ ਤੈਅ ਕੀਤਾ ਹੈ ਉਹ ਕਿਸੇ ਮਾਇਨੇ ਕਿਸੇ ਹਿੱਸੇ ਨਹੀਂ ਆਣਾ, ਉਹਦਾ ਕੁਛ ਨਹੀਂ ਮਿਲਣਾ। ਸੋ ਮਹਾਰਾਜ ਜੀ ਦੇ ਨਾਮ ਵਿੱਚ ਜੁੜੀਏ ਤੇ ਸਦਾ ਜਪਦੇ ਰਹੀਏ। ਵਾਹਿਗੁਰੂ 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 ਵਾਹਿਗੁਰੂ।